ਗੁੱਡ ਮਾਰਨਿੰਗ ਜੀ, ਅੱਜ ਹੈ 2 ਦਸੰਬਰ ਤੇ ਡੇਲੀ ਵਲੌਗ ਡੇ 104 ਤੇ 100 ਵਲੌਗ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਮੇਰੇ ਲਈ ਬੜਾ ਇੱਕ ਪ੍ਰਾਊਡ ਜਿਹਾ ਮੂਮੈਂਟ ਹੈ। ਮੇਰੇ ਫਾਦਰ ਸਾਹਿਬ, ਜੋ ਮੇਰੇ ਫਾਦਰ ਇਨ ਲਾਅ ਨੇ, ਉਹਨਾਂ ਨੇ ਮੈਨੂੰ ਇੱਕ ਗਿਫਟ ਦਿੱਤਾ। ਦਿਖਾਉਣਾ ਤੁਹਾਨੂੰ ਗਿਫਟ ਕੀ ਦਿੱਤਾ। ਗਿਫਟ ਦਿੱਤਾ ਕੈਮਰਾ। ਇੱਕ ਕੈਮਰਾ ਗਿਫਟ ਕਰਿਆ ਵਾ ਮੈਨੂੰ ਮੇਰੇ ਫਾਦਰ ਇਨ ਲਾਅ ਨੇ 100 ਵਲੌਗ ਕੰਪਲੀਟ ਹੋਣ ਦੀ ਖੁਸ਼ੀ ਦੇ ਵਿੱਚ। ਮੈਨੂੰ ਕਹਿੰਦੇ ਚੱਲ ਹੁਣ ਹੱਥ ਕੈਮਰਿਆਂ 'ਤੇ ਵੀ ਸੈੱਟ ਕਰ ਲਾ, ਕੱਲ੍ਹ ਨੂੰ ਤੈਨੂੰ ਅੱਗੇ ਹੋਰ ਤਰੱਕੀਆਂ ਕਰੇਂਗਾ, ਤੈਨੂੰ ਲੋੜ ਪੈਣੀ ਹੈ ਵੱਡੇ ਵੱਡੇ ਕੈਮਰਿਆਂ ਦੀ। ਅਤੇ ਮੈਂ ਤੁਹਾਨੂੰ ਦਿਖਾਉਣਾ ਆਹ ਕੈਮਰਾ ਪਾਪਾ ਨੇ, ਬੜੀ ਯਾਰ ਖੁਸ਼ੀ ਹੋਈ ਮੈਨੂੰ 100 ਵਲੌਗ ਪੂਰੇ ਹੋਣ ਦੀ ਖੁਸ਼ੀ 'ਚ। ਮੇਰਾ ਤਾਂ ਪਲਾਨ ਸੀਗਾ ਕਿ ਇੱਕ ਮਾਈਕ ਲੈ ਕੇ ਆਵਾਂਗੇ, ਪਰ ਆਪਣੇ ਪਲਾਨ ਕੁਛ ਹੋਰ ਹੁੰਦੇ ਨੇ, ਪਰਮਾਤਮਾ ਦੇ ਪਲਾਨ ਆਪਣੇ ਤੋਂ ਬਹੁਤ ਉੱਚੇ ਹੁੰਦੇ ਨੇ। ਮੈਂ ਨਹੀਂ ਤਾਂ ਸੋਚਿਆ ਹੀ ਨਹੀਂ ਸੀ। ਅਤੇ ਪਾਪਾ ਨੇ ਮੇਰੇ ਮੂਹਰੇ ਲਿਆ ਕੇ ਰੱਖਤਾ, ਕਹਿੰਦੇ ਆਹ ਲਓ ਗਿਫਟ। ਮੈਂ ਕਿਹਾ ਹੈਂ? ਕਹਿੰਦੇ ਕੈਮਰਾ। ਲਓ ਜੀ ਪਾਪਾ। ਇਸ ਤੋਂ ਇਲਾਵਾ ਦੇਖੋ ਕੈਮਰਾ ਦਿੱਤਾ, ਇਹ ਕੈਮਰੇ ਦਾ ਚੱਲਦਾ ਵਾ ਸੈਲਸ ਦੇ ਉੱਤੇ, ਇਹ ਆਪਣਾ ਕੀ ਕਹਿੰਦੇ ਨੇ ਰੀਚਾਰਜੇਬਲ ਸੈਲਜ਼, ਸੈੱਲ ਚਾਰਜ ਕਰਨ ਨੂੰ ਆਪਣਾ ਚਾਰਜਰ, ਇਹ ਸਾਰਾ ਕੁਛ ਪਾਪਾ ਨੇ ਮੈਨੂੰ ਦਿੱਤਾ ਵਿੱਚ ਨਾਲ gift. I am very very lucky ਯਾਰ। ਮੈਨੂੰ ਮੇਰੇ ਪਾਪਾ ਦਾ ਬਹੁਤ ਪਿਆਰ ਕਰਨ ਵਾਲੇ ਮਿਲੇ ਨੇ, ਮੈਨੂੰ ਮੇਰੇ ਫਾਦਰ ਇਨ ਲਾਅ, ਮੇਰੇ ਸਹੁਰਾ ਸਾਹਿਬ ਵੀ ਬਹੁਤ ਜ਼ਿਆਦਾ ਪਿਆਰ ਕਰਨ ਵਾਲੇ ਮਿਲੇ ਨੇ। ਮੇਰੇ ਤੋਂ ਵੱਧ ਅਮੀਰ, ਮੇਰੇ ਤੋਂ ਵੱਧ ਲੱਕੀ ਬੰਦਾ ਕੋਈ ਨਹੀਂ, ਅਤੇ ਪਰਮਾਤਮਾ ਸਿਰ 'ਤੇ ਹੱਥ ਹੈ। ਅਤੇ ਮੰਮਾ ਨੇ ਉਰੇ ਰੱਖਿਆ ਹੋਇਆ ਸੀਗਾ ਕੈਮਰਾ, ਕਿਉਂ? ਕਿਉਂਕਿ ਮੰਮਾ ਨੇ ਮੱਥਾ ਟੇਕਿਆ, ਪਰਮਾਤਮਾ ਅੱਗੇ ਅਰਦਾਸ ਕੀਤੀ ਹੈ ਅਤੇ 11 ਰੁਪਏ ਗੋਲਕ 'ਚ ਪਾਉਣ ਲਈ ਕਿਹਾ। ਉਹ ਫਿਰਦੇ ਨੇ ਮੰਮਾ, ਖੁਸ਼ੀ ਹੋਈ। ਤੇ ਸੱਚ 100 ਵਲੋਗ ਤਾਂ ਪੂਰੇ ਹੋਏ ਹੋਏ, ਆਪਣੇ 400 ਸਬਸਕ੍ਰਾਈਬਰ ਵੀ ਪੂਰੇ ਹੋ ਗਏ। ਤੁਹਾਨੂੰ ਸਭ ਨੂੰ ਬਹੁਤ ਪਿਆਰ। 500 ਕਰਦੇ ਆ ਉਹਨੂੰ ਜਲਦੀ ਜਲਦੀ ਪੂਰੇ। ਤੇ ਹੁਣ ਮੈਂ ਜਾ ਰਿਹਾ ਵਾਂ ਪਹਿਲਾਂ ਦੂਸਰੇ ਘਰ, ਘੁੱਗੜ ਨੂੰ ਤੇ ਅੰਜੂ ਤੇ ਅਕਸ਼ੇ ਨੂੰ ਨਾਲ ਲਵਾਂਗੇ, ਨਾਲੇ ਤਾਂ ਉਹਨਾਂ ਨੂੰ ਘੁਮਾ ਲਿਆਵਾਂਗੇ, ਉਹ ਅਜੇ ਰਹੇ ਹੋਏ ਨੇਗੇ। ਸੈਕਿੰਡ is ਬਰਨਾਲੇ ਜਾ ਕੇ ਆਵਾਂਗੇ। ਬਰਨਾਲੇ ਕਿਉਂਕਿ ਦੇ ਕੇ ਆਉਣੇ ਨੇ ਜੋ ਆਪਾਂ ਲਹਿੰਗੇ ਲੁੰਗੇ ਲੈ ਕੇ ਆਏ ਸੀ, ਜਵੈਲਰੀ ਲੈ ਕੇ ਆਏ ਸੀ, ਉਹ ਵਾਪਸ ਕਰਕੇ ਆਉਣੀ ਆ। After marriage ਜੋ ਆਪਣੇ ਕੰਮ ਰਹਿੰਦੇ ਹੁੰਦੇ ਨੇ, ਇਹ ਕੁਛ ਪੋਸਟ ਵਰਕ ਹੁੰਦੇ ਨੇਗੇ ਜਿਹੜੇ ਕਿ ਆਪਾਂ ਬਾਅਦ ਚੋਂ ਕਰਦੇ ਹੁੰਦੇ ਨੇ ਵਿਆਹਾਂ ਦੇ ਵਿੱਚ।
ਤਾਂ ਉਹ ਕੰਮ ਤਾਂ ਸਾਰੇ ਦਿਖਾ ਦਿੰਦੇ ਨੇ ਕਿ ਜੀ ਅਸੀਂ ਆਹ ਤਿਆਰ ਹੋਏ, ਅਸੀਂ ਆਹ ਨੱਚੇ ਟੱਪੇ, ਬਟ ਇਹ ਬਾਅਦ ਵਾਲੇ ਕੰਮ ਜਿਹੜੇ ਨੇ ਉਹ ਬਹੁਤ ਔਖੇ ਨੇ। ਹੁਣ ਸਪੈਸ਼ਲ ਗੇੜਾ ਕੱਢ ਕੇ ਉੱਧਰ ਜਾਣਾ, ਹੋਰ ਕਰਨਾ। ਅਜੇ ਹੋਰ ਸਭ ਤੋਂ ਵੱਡੀ ਗੱਲ, ਮੈਂ 1 ਵਜਣ ਵਾਲਾ ਤੇ ਮੈਂ ਕੀ ਕਰਨੀ ਆ ਅਜੇ ਵਲੌਗ ਐਡਿਟ ਕਰਨਾ, ਫਿਰ ਅਪਲੋਡ ਵੀ ਕਰਨਾ ਵਿਆਹ ਵਾਲਾ। ਤਾਂ ਚਲੋ ਸਾਰੇ ਬਹੁਤ ਸਾਰੇ ਕੰਮ ਨੇ ਮੈਨੂੰ। ਵੱਜ ਚੁੱਕੇ ਨੇ, ਰਾਤ ਦੇ ਹੀ ਹੋ ਗਏ, ਹੁਣ ਤਾਂ ਰਾਤ ਹੀ ਕਹੂੰਗਾ, ਕਿਉਂ ਕਿਉਂਕਿ ਹੁਣ ਠੰਡਾਂ ਦੇ ਵਿੱਚ ਤਾਂ ਸ਼ਾਮ ਸ਼ੂਮ ਘੱਟ ਹੀ ਹੁੰਦੀ ਹੈ। 6:30 ਤੇ ਅਸੀਂ ਹੁਣ ਆਏ ਹਾਂ ਬਰਨਾਲੇ, ਤੇ ਇਹ ਸਭ ਕੁਝ ਸਿਰਫ ਇੱਕ ਔਰਤ ਦੀ ਬਦੌਲਤ।
हाँ, जिससे हमेशा नाम लाता है।
ਇਹ ਬੈਠੇ ਆ ਪਿੱਛੇ, ਇਸ ਔਰਤ ਦੀ ਬਦੌਲਤ ਅਸੀਂ ਇੰਨਾ ਲੇਟ ਹੋ ਗਏ।
हाँ।
12 ਵਜੇ ਨਿਕਲਦੇ, ਚੱਲਦੇ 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 ਆ, ਤੁਸੀਂ ਜਾਓ, ਤੁਸੀਂ ਆਪਦੇ ਕੰਮ ਕਰਿਓ, ਮੈਂ ਸਾਫ ਸਫਾਈ ਕਰ ਲਾਂ। ਚਲੋ ਠੀਕ ਹੈ ਭਾਈ, ਮੈਂ ਜਾ ਕੇ ਕਰਕੇ ਆ ਗਿਆ ਤਿਆਰ ਹੋ ਕੇ। ਰੁਕੋ ਰੁਕੋ, ਆਪਾਂ 3 ਵਜੇ ਤੋਂ ਬਾਅਦ ਚੱਲਾਂਗੇ, ਪੂਨਮ ਦੀ ਹੁਣੀ ਆ ਰਹੇ ਨੇ, ਉਹਨਾਂ ਨੇ ਜਾਣਾ। ਠੀਕ ਹੈ, ਉਹ ਉਹਨਾਂ ਨੇ 3 ਵਜੇ ਜਾਣਾ ਸੀ, ਉਹ 4 ਵਜੇ ਤੱਕ ਘਰੇ ਆਏ ਨੇ।
Come on.
हाँ।
4 ਵਜੇ ਘਰੇ ਆਏ, ਫਿਰ ਉਹ 5 ਵਜੇ, ਮਤਲਬ 5:30 ਘਰੋਂ ਨਿਕਲੇ ਨੇ, ਗਏ ਨੇ ਕਿਤੇ ਆਪਦੇ ਸ਼ਹਿਰ, ਫਿਰ ਅਸੀਂ ਨਿਕਲੇ ਆ। ਆਹ, ਮੇਰਾ ਤਾਂ ਬਲੌਗ ਵੀ ਅੱਜ ਕਾਂਡ ਹੋ ਗਿਆ, ਲੇਟ ਇੰਨਾ ਹੋ ਗਿਆ, ਬਲੌਗ ਅਜੇ ਅਪਲੋਡ ਹੋ ਰਿਹਾ।
ਹਾਂ, ਤੁਹਾਨੂੰ ਵਲੌਗ ਐਡਿਟ ਕਰਨ ਚ ਵੀ ਬਹੁਤ ਟਾਈਮ ਲੱਗਿਆ ਅੱਜ।
ਹਾਂ, ਅੱਜ ਬਲੌਗ ਐਡਿਟ ਦੇ ਵਿੱਚ ਵੀ ਬਹੁਤ ਟਾਈਮ ਲੱਗਿਆ ਯਾਰ, ਉਹ ਤਾਂ ਹੈਗੀ ਆ ਸਹੀ ਗੱਲ, ਪਰ ਇਹ ਗੱਲ ਤੁਹਾਡੇ ਦੇ ਉੱਤੇ ਮਿੱਟੀ ਨਹੀਂ ਪਾ ਸਕਦੀ, ਤੁਹਾਡੇ ਕਰਕੇ ਲੇਟ ਹੋਇਆ ਜ਼ਿਆਦਾ ਸੀ, ਕਿਉਂਕਿ ਮੈਂ ਤਾਂ ਜਿਹੜੇ ਕੰਮ ਟਾਈਮ 'ਚ ਇਹ ਕੰਮ ਕਰ ਰਹੇ ਸੀ, ਮੈਂ ਉਸ ਟਾਈਮ ਨੂੰ ਯੂਟੀਲਾਈਜ਼ ਕੀਤਾ।
ਕਿਤਨਾ ਟਾਈਮ ਲਗਾਉਂਦੇ
सही बात।
ਜੇ ਇਹਨਾਂ ਦੇ ਭਰੋਸੇ ਰਹਿ ਜਾਂਦਾ ਮੈਂ।
ਫੇਰ ਫੇਰ ਕੀ ਕਰ ਲਓਗੇ ਫੇਰ?
ਲੈ ਲਾਈਟ ਲਾਈ ਆ ਇਹਨਾਂ ਨੇ ਕਿ ਸਪੌਟ ਲਾਈਟ ਇਹਨਾਂ ਤੇ ਆਵੇ ਤਾਂ ਕਰਕੇ ਤੇ ਉੱਪਰੋਂ ਲਾਈ ਆ।
ਯੈਸ। ਆ ਦੇਖੋ ਸਾਡਾ ਆਦਿ, ਸਾਡਾ ਪਿਆਰਾ ਪਿਆਰਾ ਆਦੂ, ਆਦੂ।
ਇਹ ਚੈਂਪੀਅਨ
ਇਹ ਜੀ ਮੇਰੀ ਭੈਣ ਤੇ ਮੇਰੀ ਭੈਣ ਦਾ ਬੇਟਾ ਤੇ ਸਾਡੇ ਤਨਵਰ ਜੀ।
ਜਾਣਦੇ ਨੇ ਸਾਰੇ।
पूरा
ਇਹ ਨੇ ਜੋੜਾ ਸਾਡੂ ਸਾਹਿਬ।
पूरा पूरा मार्केट हब है ये तो।
ਹਾਂ, ਸੀਗਾ ਕਿ ਚਲੋ ਯਾਰ, ਨਾਲੇ ਤਾਂ ਤੁਹਾਨੂੰ ਆਊਟਿੰਗ ਕਰਾ ਕੇ ਲਿਆਉਣੇ ਆ, ਆਏ ਹੋ, ਤੁਹਾਨੂੰ ਸੰਗਰੂਰ ਤੋਂ ਬਰਨਾਲਾ ਘੁਮਾ ਕੇ ਲਿਆਈਏ ਤੇ ਨਾਲੇ ਕੰਮ ਕਰੇ ਆਵਾਂਗੇ।
हाँ, हम पहुंच गए हैं, बस ठीक हो रहा ना मौसम पहना दे सो थोड़ा ठीक लग रहा है।
ਮਨੀ ਹੀਸਟ ਕੇ ਦੀਵਾਨੇ ਧਨੌਲੇ ਆ ਕੇ ਖਾਓ ਕੇਕ, ਕਿਉਂਕਿ ਯਹਾਂ ਹੈ ਬੈਲਾ ਚਾਓ, ਬੈਲਾ ਚਾਓ, ਬੈਲਾ ਚਾਓ ਬੇਕਰ। ਆਖਿਰ ਹੁਣ ਭੈਣ ਕੋਲ ਆਇਆ, ਭੈਣ ਕੋਲ ਰਾਹ 'ਚ ਭੈਣ ਦਾ ਪਿੰਡ ਪੈਂਦਾ ਨਾ, ਬਰਨਾਲੇ ਤੋਂ ਮੁੜਦੇ ਹੋਏ। ਤਾਂ ਹੁਣ ਆ ਕੇ ਵਾਈਫਾਈ ਦੇਖੋ, ਵਾਈਫਾਈ ਦੇ ਉੱਤੇ ਕਨੈਕਟ ਕਰਕੇ ਇਸ ਨੂੰ ਅਪਲੋਡ ਕੀਤਾ ਵਾ ਵਲੌਗ। ਓਹੋ, ਮੈਨੂੰ ਲੱਗਿਆ ਅੱਜ ਕੰਸਿਸਟੈਂਸੀ ਨਾ ਟੁੱਟ ਜਾਵੇ, ਬਹੁਤ ਜ਼ੋਰ ਲੱਗਿਆ। ਅੱਜ ਨਾ ਦੂਜੇ vlogs ਨਾਲੋਂ ਸਭ ਤੋਂ ਜ਼ਿਆਦਾ ਐਡੀਟਿੰਗ ਹੋਈ ਆ, ਜਿਹੜਾ ਮੈਰਿਜ ਵਾਲਾ ਤੁਸੀਂ ਦੇਖੋਗੇ, ਇਹ ਤਾਂ ਵਲੌਗ ਮੇਰਾ 2 ਦਿਨ ਬਾਅਦ ਆਉਣਾ ਉਸ ਤੋਂ। ਤਾਂ ਮੈਰਿਜ ਵਾਲਾ ਵਲੌਗ ਆ ਜਿਹੜਾ, ਉਸ 'ਤੇ ਸਭ ਤੋਂ ਜ਼ਿਆਦਾ ਐਡੀਟਿੰਗ ਹੋਈ ਹੈ ਤੇ ਉਸ ਨੂੰ ਹੀ ਮੈਂ ਅਪਲੋਡ ਕਰ ਰਿਹਾ ਉਰੇ, ਤੇ ਉਹ ਕਰਕੇ ਫਿਰ ਹੁਣ ਬਸ ਇਹਨੂੰ ਪਬਲਿਕ ਕਰਦਾ।